ਤੁਸੀਂ ਦੇਖ ਰਹੇ ਹੋ Sehaj News channel. ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਨਗਰ ਕੌਂਸਲ ਗੁਰਾਇਆ ਵਿਖੇ ਗਣਤੰਤਰ ਦਿਵਸ ਮਨਾਇਆ ਗਿਆ। ਇਸ ਮੌਕੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਨਗਰ ਕੌਂਸਲ ਦੇ ਪ੍ਰਧਾਨ ਕਮਲਦੀਪ ਸਿੰਘ ਬਿੱਟੂ ਵੱਲੋਂ ਅਦਾ ਕੀਤੀ ਗਈ। ਪੰਜਾਬ ਪੁਲਿਸ ਦੇ ਜਵਾਨਾਂ ਵੱਲੋਂ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ। ਇਸ ਮੌਕੇ ਖੁਸ਼ੀ ਦੇ ਪ੍ਰਤੀਕ ਗੁਬਾਰੇ ਆਸਮਾਨ ਵਿੱਚ ਛੱਡੇ ਗਏ। ਸਕੂਲੀ ਬੱਚਿਆਂ ਵੱਲੋਂ ਰਾਸ਼ਟਰੀ ਗੀਤ ਪੇਸ਼ ਕੀਤਾ ਗਿਆ। ਇਸ ਮੌਕੇ ਸਫਾਈ ਸੇਵਕ ਸ਼ਾਮਲਾਲ ਨੂੰ ਬੀਤੀ ਦਿਨੀ ਇੱਕ ਔਰਤ ਦੀ ਜਾਨ ਬਚਾਉਣ ਬਦਲੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਕਮਲਦੀਪ ਸਿੰਘ ਬਿੱਟੂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਗੁਰਾਇਆ ਸ਼ਹਿਰ ਨੂੰ ਨਮੂਨੇ ਦਾ ਸ਼ਹਿਰ ਬਣਾਇਆ ਜਾਵੇਗਾ। ਇਸ ਮੌਕੇ ਨਗਰ ਕੌਂਸਲ ਪ੍ਰਧਾਨ ਕਮਲਦੀਪ ਸਿੰਘ, ਰਾਮ ਲੁਭਾਇਆ ਪੁੰਜ, ਬਲਾਕ ਪ੍ਰਧਾਨ ਰਾਕੇਸ਼ ਦੁੱਗਲ, ਹਰਜੀਵਨ ਜੈਨ, ਸਰੂਪ ਕੁਮਾਰ, ਬਲਾਕ ਸੰਮਤੀ ਮੈਂਬਰ ਈਓ ਰਣਧੀਰ ਸਿੰਘ, ਸੀਨੀਅਰ ਵਾਈਸ ਪ੍ਰਧਾਨ ਰਵਿੰਦਰਪਾਲ ਸਿੰਘ ਰਿੰਕੂ, ਕੌਂਸਲਰ ਜਸਵਿੰਦਰ ਚਿੰਤਾ, ਕੌਂਸਲਰ ਰਾਜੀਵ ਪੁੰਜ, ਜੀਵਨ ਦਾਸ, ਅਨਿਲ ਜੋਸ਼ੀ, ਰਾਜੇਸ਼ ਕੁਮਾਰ ਲੱਕੀ ਤੋਂ ਇਲਾਵਾ ਹੋਰ ਹਾਜ਼ਰ ਸਨ।
ਹਰੇਕ ਸਾਲ ਦੀ ਤਰ੍ਹਾਂ ਅੱਜ ਨਗਰ ਕੌਂਸਲ ਗੁਰਾਇਆ ਦੇ ਪ੍ਰਮਾਈਸਸ ਦੇ ਵਿੱਚ ਅਸੀਂ ਛੱਬੀ ਜਨਵਰੀ ਦਾ ਗਣਤੰਤਰਤਾ ਦਿਵਸ ਦਾ ਜਿਹੜਾ ਦਿਹਾੜਾ ਆ, ਉਹ ਸਾਰੇ ਕੌਂਸਲਰ ਸਾਥੀਆਂ ਦੇ ਨਾਲ, ਮਾਨਯੋਗ ਯੂਸਫ ਸਰ ਰਣਧੀਰ ਸਿੰਘ ਜੀ, ਉਹਨਾਂ ਦੇ ਸਮੁੱਚੇ ਸਟਾਫ ਨਾਲ, ਸਾਡੇ ਕਰੋਨਾ ਹੀਰੋ, ਸਾਡੇ ਸਫਾਈ ਸੇਵਕ ਉਹਨਾਂ ਨਾਲ ਔਰ ਸਾਡੇ ਥਾਣੇ ਤੋਂ ਜਿਨ੍ਹਾਂ ਨੇ ਝੰਡੇ ਨੂੰ ਆ ਕੇ ਸਲਾਮੀ ਦਿੱਤੀ ਆ, ਸਮੁੱਚਾ ਸਟਾਫ, ਸਾਰਿਆਂ ਨੂੰ ਪਹਿਲਾਂ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਜੀ ਆਇਆਂ ਕਹਿਣਾ। ਤੁਹਾਨੂੰ ਪਤਾ ਕਿ ਅੱਜ ਦਾ ਦਿਹਾੜਾ ਮੈਂ ਸ਼ਤ ਸ਼ਤ ਪ੍ਰਣਾਮ ਕਰਦਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ, ਜਿਨ੍ਹਾਂ ਨੇ ਐਸਾ ਸੰਵਿਧਾਨ ਲਿਖਿਆ ਜਿਹੜਾ ਸੰਸਾਰ ਦੇ ਵਿੱਚ ਇਹ ਸੰਵਿਧਾਨ ਇੱਕ ਧਰੂ ਤਾਰੇ ਵਾਂਗੂ ਚਮਕ ਰਿਹਾ ਔਰ ਅਮਰੀਕਾ ਦੇ ਮੁਲਕ ਵੀ ਇਸ ਸੰਵਿਧਾਨ ਦੀ ਕਦਰ ਕਰਦੇ ਆ ਕਿ ਹਿੰਦੁਸਤਾਨ ਦਾ ਸੰਵਿਧਾਨ ਵਰਲਡ ਦੇ ਵਿੱਚ ਸਾਰਿਆਂ ਨਾਲੋਂ ਵਧੀਆ ਸੰਵਿਧਾਨ ਹੈ। ਔਰ ਮੈਂ ਬੜੇ ਮਾਣ ਸਤਿਕਾਰ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ ਨਮਨ ਕਰਦਾ, ਲੱਖ ਲੱਖ ਉਹਨਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਦਾ। ਔਰ ਅੱਜ ਦੇ ਦਿਹਾੜੇ ਤੇ ਮੈਂ ਸ਼ਹੀਦਾਂ ਨੂੰ ਵੀ ਯਾਦ ਕਰਦਾ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਸਾਨੂੰ ਇਦਾਂ ਦਾ ਨਿੱਘ ਮਾਣਨ ਦਾ ਮਾਣ ਬਖਸ਼ਿਆ। ਔਰ ਮੈਂ ਤਹੱਈਆ ਅੱਜ ਕੀਤਾ ਕਿ ਲਾਸਟ ਈਅਰ ਸਾਡਾ ਕਰੋਨਾ ਕਰਕੇ ਖਰਾਬ ਹੋਇਆ, ਔਰ ਉਹਦੇ ਵਿੱਚ ਵੀ ਸਾਡੇ ਕਰੋਨਾ ਹੀਰੋ ਸਫਾਈ ਸੇਵਕਾਂ ਨੇ ਬਹੁਤ ਵਧੀਆ ਰੋਲ ਜਿਹੜਾ ਨਿਭਾਇਆ। ਔਰ ਇਸ ਸਾਲ ਅਸੀਂ ਗੁਰਾਇਆ ਨੂੰ ਜਿਹੜਾ ਇੱਕ ਸਾਲ ਦਾ ਮੈਂ ਪਹੀਆ ਪੰਦਰਾਂ ਅਗਸਤ ਤੇ ਕੀਤਾ ਸੀ, ਇੱਕ ਨਮੂਨੇ ਦਾ ਸ਼ਹਿਰ ਬਣਾਵਾਂਗੇ। ਔਰ ਅੱਜ ਦੇ ਦਿਹਾੜੇ ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ, ਉਹਨਾਂ ਦਾ ਵੀ ਹਾਅ ਦਾ ਨਾਅਰਾ ਉਹਨਾਂ ਲਈ ਵੀ ਮੈਂ ਮਾਰਦਾ, ਕਿਉਂਕਿ ਅੱਜ ਦਿੱਲੀ ਦੇ ਵਿੱਚ ਜਿਹੜੀ ਕਿਸਾਨ ਪਰੇਡ ਚੱਲ ਰਹੀ ਆ, ਕਿਉਂਕਿ ਕਿਸਾਨੀ ਜਿਹੜਾ ਸਾਡਾ ਪੰਜਾਬ ਹੈ, ਖੇਤੀ ਪ੍ਰਧਾਨ ਸੂਬਾ ਆ। ਮੈਂ ਇਹ ਵੀ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਜਿੰਨਾ ਵੀ ਯੋਗਦਾਨ ਆਪਾਂ ਕਿਸਾਨਾਂ ਲਈ ਪਾ ਸਕਦੇ ਆ, ਓਨਾ ਆਪਾਂ ਆਪਣੇ ਵੱਲੋਂ ਪਾਈਏ, ਤਾਂ ਕਿ ਜਿਹੜੇ ਸਾਡਾ ਪੰਜਾਬ ਹੈ, ਇੱਕ ਹਰੀ ਕ੍ਰਾਂਤੀ ਜਿਹੜੀ ਚੱਲੀ ਸੀ ਉੱਨੀ ਸੌ ਪੈਂਹਠ ਦੇ ਵਿੱਚ, ਔਰ ਉਸ ਕ੍ਰਾਂਤੀ ਤੇ ਪਹਿਰਾ ਦਿੰਦੇ ਹੋਏ ਸਾਰੇ ਸੰਸਾਰ ਨੂੰ, ਸਮੁੱਚੇ ਹਿੰਦੁਸਤਾਨ ਨੂੰ ਜਿਹੜਾ ਅੰਨ ਦਾ ਭੰਡਾਰ ਦੇ ਰਿਹਾ ਆ, ਉਹ ਹਮੇਸ਼ਾ ਨਿਰਵਿਘਨ ਇਸੇ ਤਰ੍ਹਾਂ ਚਾਲੂ ਰਹੇ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਆਪਣੇ ਵੱਲੋਂ ਅੱਜ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ। ਧੰਨਵਾਦ, ਜੈ ਹਿੰਦ।
ਸਮੂਹ ਦੇਸ਼ ਵਾਸੀਆਂ ਨੂੰ ਗਣਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਅੱਜ ਗਣਤੰਤਰਤਾ ਦਿਵਸ ਦੇ ਮੌਕੇ ਤੇ ਨਗਰ ਕੌਂਸਲ ਗੁਰਾਇਆ ਵਿਖੇ ਪ੍ਰਧਾਨ ਸ਼੍ਰੀ ਕਮਲਜੀਤ ਸਿੰਘ ਬਿੱਟੂ ਜੀ ਹੁਣਾਂ ਵੱਲੋਂ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇੱਕ ਵਾਰ ਫੇਰ ਅ, ਸਮੂਹ ਦੇਸ਼ ਵਾਸੀਆਂ ਨੂੰ ਗਣਤੰਤਰਤਾ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ।